ਬਾਬਾ ਗੁਰਦਿੱਤਾ ਜੀ ਦੀ ਬਰਾਤ ਚੜ੍ਹਨ ਲੱਗੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਛੋਟੀ ਉਮਰ ਦੇ ਉਹਦੇ ਵਿੱਚ ਜਾ ਰਹੇ ਨੇ ਮਹਾਰਾਜ, ਤੇ ਸੋਹਣੀ ਤਨ ਤੇ ਪੁਸ਼ਾਕ ਪਾਈ ਹੋਈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਨਜ਼ਰਾਂ ਇੱਕ ਬੱਚੇ ਤੇ ਗਈਆਂ, ਜਿਹੜਾ ਠੰਡ ਨਾਲ ਕੰਬ ਰਿਹਾ ਹੈ, ਨੰਗੇ ਪਿੰਡੇ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਤਨ ਤੋਂ ਪੁਸ਼ਾਕ ਲਾਹ ਕੇ ਉਸ ਬੱਚੇ ਦੇ ਤਨ ਉੱਪਰ ਪਾ ਦਿੱਤੀ, ਉਹਦਾ ਤਨ, ਉਹਦਾ ਨੰਗੇਜ ਢੱਕ ਦਿੱਤਾ। ਤੇ ਜਦੋਂ ਮਾਂ ਨੇ ਆਖਿਆ, "ਪੁੱਤਰ, ਇਹ ਕੀ ਕੀਤਾ?" ਸਤਿਗੁਰੂ ਕਹਿਣ ਲੱਗੇ, "ਮਾਂ, ਮੈਨੂੰ ਤੇ ਹੋਰ ਮਿਲ ਜਾਣਗੇ, ਇਸ ਬੱਚੇ ਨੂੰ ਕਿਹਨੂੰ ਦੇਣਾ ਹੈ? ਇਹ ਤੇ ਗਰੀਬ ਏ।" ਗੁਰੂ ਤੇਗ ਬਹਾਦਰ ਮਹਾਰਾਜ ਜੀ ਬਚਪਨ ਵਿੱਚ ਹੀ ਕਿਸੇ ਦਾ ਤਨ, ਕਿਸੇ ਦੀ ਪੱਤ ਢੱਕਦੇ ਪਏ ਨੇ ਤੇ ਗੁਰਮੁਖੋ, ਸਾਰੀ ਸ੍ਰਿਸ਼ਟੀ ਦੀ ਚਾਦਰ ਬਣ ਕੇ ਉਹਨਾਂ ਦੁਨੀਆ ਦੇ ਸਾਰੇ ਧਰਮਾਂ ਦੀ ਆਜ਼ਾਦੀ ਨੂੰ ਬਰਕਰਾਰ ਰੱਖਿਆ, ਕੱਲਾ ਹਿੰਦੂ ਧਰਮ ਦੀ ਪੱਤ ਨੂੰ ਨਹੀਂ ਢੱਕਿਆ। ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਕੀ ਚਾਦਰ। ਉਹ ਸ੍ਰਿਸ਼ਟੀ ਦੀ ਚਾਦਰ ਨੇ, ਸ੍ਰਿਸ਼ਟੀ ਦੀ ਗੁਰਮੁਖੋ ਪੱਤ ਢੱਕਣ ਵਾਲੇ ਨੇ।